ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਹੋ? ਆਸ ਕਰਦੀ ਹਾਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ, ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਗੀਤ ਦੇ ਬੋਲ ਨੇ ਜੀ, ਕੁੜੀ ਨੇ ਜਾਣਾ ਹੁੰਦਾ ਤੀਆਂ ਦੇ ਦੇਖਣ, ਤਾਂ ਉਹ ਮਾਂ ਨੂੰ ਕਹਿ ਦਿੰਦੇ ਆ, "ਮਾਂ, ਤੂੰ ਇੱਥੇ ਪਈ ਆਂ ਦਰਵਾਜ਼ੇ 'ਚ, ਵੀ ਮੈਨੂੰ ਆਵਾਜ਼ ਮਾਰ ਦੀਂ ਜਦੋਂ ਮੇਰੀਆਂ ਸਹੇਲੀਆਂ ਦਾ ਟੋਲਾ ਆਊਗਾ।" ਉਹ ਮਾਂ ਦੀ ਕਿਤੇ ਅੱਖ ਲੱਗ ਜਾਂਦੀ ਹੈ, ਉਹ ਭੁੱਲ ਜਾਂਦੀ ਹੈ। ਤੇ ਫਿਰ ਕੁੜੀ ਕਹਿੰਦੀ ਹੈ, ਕਹਿੰਦੀ, "ਧੀਆਂ ਦੀਆਂ ਮਾਵਾਂ ਕਦੋਂ ਸੌਂਦੀਆਂ ਨੇ?" ਤੇ ਕਹਿੰਦੀ, "ਤੂੰ ਕਿਵੇਂ ਸੌਂਗੀ, ਤੇਰੀ ਅੱਖ ਕਿਵੇਂ ਲੱਗ ਗਈ ਮਾਂ?" ਸੋ ਬਾਕੀ ਕੀ ਕਹਿੰਦੀ ਹੈ, ਅੱਗੇ ਤੁਸੀਂ ਗੀਤ ਰਾਹੀਂ ਸੁਣੋ। ਸੋ ਮਾਣੋ ਫਿਰ ਆਨੰਦ ਪਿਆਰੇ ਜਿਹੇ ਗੀਤ ਦਾ। ਤੀਆਂ ਤਾਂ ਲੱਗੀਆਂ ਤੀਜ ਦੀਆਂ ਨੀ ਮੈਂ ਤੀਆਂ 'ਚ ਜਾਣਾ। ਅਮੜੀਏ ਨੀ ਮੈਂ ਤੀਆਂ 'ਚ ਜਾਣਾ। ਵਾਜ ਮਾਰਦੀ ਮੈਨੂੰ ਮਾਏ ਨੀ ਟੋਲੀ ਕੁੜੀਆਂ ਦੀ ਆਊ। ਅਮੜੀਏ ਨੀ ਟੋਲੀ ਕੁੜੀਆਂ ਦੀ ਆਊ। ਮੇਰੀ ਤਾਂ ਧੀਏ ਅੱਖ ਲੱਗ ਗਈ ਨੀ ਲਾਂਘੀ ਕੁੜੀਆਂ ਦੀ ਢਾਣੀ। ਨੀ ਧੀਏ ਨੀ ਲਾਂਘੀ ਸਖੀਆਂ ਦੀ ਢਾਣੀ। ਧੀਆਂ ਦੀਆਂ ਮਾਵਾਂ ਕਦ ਸੌਂਦੀਆਂ ਨੀ ਤੇਰੀ ਅੱਖ ਕਿਵੇਂ ਲੱਗ ਗਈ। ਅਮੜੀਏ ਨੀ ਤੇਰੀ ਅੱਖ ਕਿਵੇਂ ਲੱਗ ਗਈ। ਪਾਣੀ ਦੀ ਵਾਰੀ ਤੇਰੇ ਬਾਪ ਦੀ ਰਾਤ ਫਿਕਰਾਂ 'ਚ ਲੰਘ ਗਈ। ਨੀ ਧੀਏ ਨੀ ਰਾਤ ਫਿਕਰਾਂ 'ਚ ਲੰਘ ਗਈ। ਛੋਟਾ ਤੇਰਾ ਵੀਰ ਨੱਕੇ ਮੋੜਦਾ ਸੀ, ਮੈਂ ਨਾ ਸੁੱਤੀ ਸਾਰੀ ਰਾਤ। ਨੀ ਧੀਏ ਨੀ ਮੈਂ ਨਾ ਸੁੱਤੀ ਸਾਰੀ ਰਾਤ।
ਫਿਕਰਾਂ 'ਚ ਆਈ ਰਾਤ ਨੀਂਦ ਨਾ, ਤਾਂ ਹੀ ਦਿਨੇ ਅੱਖ ਲੱਗ ਗਈ। ਨੀ ਧੀਏ, ਤਾਂ ਹੀ ਦਿਨੇ ਅੱਖ ਲੱਗ ਗਈ। ਤੂੰ ਧੀਏ ਹੋ ਗਈ ਮੁਟਿਆਰ ਨੀ, ਰਾਤੀਂ ਨੀਂਦ ਨਾ ਆਵੇ। ਨੀ ਧੀਏ ਨੀ, ਰਾਤੀਂ ਨੀਂਦ ਨਾ ਆਵੇ। ਮੈਨੂੰ ਸੂਈ ਕਸੀਦੇ ਦਾ ਵੱਲ ਨਹੀਂਓ, ਚਰਖਾ ਕੱਤਣਾ ਨਾ ਆਵੇ। ਅਮੜੀਏ ਨੀ, ਚਰਖਾ ਕੱਤਣਾ ਨਾ ਆਵੇ। ਤੇਰੇ ਘਰੇ ਤਾਂ ਮੈਂ ਲਾਡਲੀ ਚੜ੍ਹ ਮਹਿਲਾਂ ਤੇ ਸੌਂਦੀ। ਅਮੜੀਏ ਨੀ, ਚੜ੍ਹ ਮਹਿਲਾਂ ਤੇ ਸੌਂਦੀ। ਬੈਠੀਆਂ ਹੁਕਮ ਚਲਾਉਣਗੀਆਂ, ਸੱਸਾਂ ਨਣਦਾਂ ਵੱਸ ਪੈ ਜੂ। ਅਮੜੀਏ ਨੀ, ਸੱਸ ਨਣਦਾਂ ਵੱਸ ਪੈ ਜੂ। ਮਾਵਾਂ ਬਾਝੋਂ ਲਾਡ ਨਾ ਲਡਾਵੇ ਕੋਈ, ਨਾ ਕੋਈ ਦੁੱਖ ਸੁੱਖ ਕਰਦਾ। ਅਮੜੀਏ, ਨਾ ਕੋਈ ਦੁੱਖ ਸੁੱਖ ਕਰਦਾ। ਮਾਵਾਂ ਬਾਝੋਂ ਲਾਡ ਨਾ ਲਡਾਵੇ ਕੋਈ, ਨਾ ਕੋਈ ਦੁੱਖ ਸੁੱਖ ਕਰਦਾ। ਅਮੜੀਏ, ਨਾ ਕੋਈ ਦੁੱਖ ਸੁੱਖ ਕਰਦਾ। ਧੰਨਵਾਦ ਜੀ।